ਵੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਪਹੁੰਚਿਆ ਵੀਰ ਬਰਨਾਲਾ ਟਰੈਕਟਰ ਮੰਡੀ ਤੇ ਤੁਹਾਨੂੰ ਦਿਖਾਉਣਾ ਅੱਜ ਦੇ ਟਰੈਕਟਰ ਟਰਾਲੀਆਂ ਦਾ ਰੇਟ। ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਓ ਸ਼ੇਅਰ ਤੇ ਐਡ ਕਰਵਾਉਣ ਲਈ ਨੰਬਰ ਨੋਟ ਕਰ ਸਕਦੇ ਹੋ 96468 43360। ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਵੀ ਸੰਪਰਕ ਕਰ ਸਕਦੇ ਹੋ। ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀਆਂ ਦਾ ਰੇਟ। ਸੇਲ ਵਾਸਤੇ ਫੋਰਡ 3600, 93 ਮਾਡਲ ਹੈ। ਡਿਮਾਂਡ ਜਿਹੜੀ 1,45,000 ਰੁਪਈਆ। ਓਰੀਜਨਲ ਟਰੈਕਟਰ ਹੈ ਜੀ ਸਾਰਾ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 8289017643, ਵੀਰ ਦਾ ਕੰਟੈਕਟ ਨੰਬਰ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਲਦੀ ਜਲਦੀ ਨੂੰ। ਬਾਕੀ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਜਾਂ ਐਡ ਕਰਵਾਉਣ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ 96468 43360। ਅੱਗੇ ਵੀਰ ਅਰਜਨ ਅਲਟਰਾ 605 DI, 2014 model ਹੈ। ਡਿਮਾਂਡ ਹੈ 4,90,000 ਰੁਪਿਆ। ਬਾਕੀ ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਰੰਗ ਪੇਂਟ ਦਾ ਇਹ ਵੀ ਓਰੀਜਨਲ ਹੈ ਜੀ ਟਰੈਕਟਰ, ਟਾਇਰਾਂ ਵਗੈਰਾ ਤੋਂ ਦੇਖ ਸਕਦੇ ਹੋ। ਅੱਗੇ ਜੀ 2004 ਮਾਡਲ ਸਵਰਾਜ 855, ਡਿਮਾਂਡ ਵੀਰਾਂ ਵੱਲੋਂ ਰੱਖੀ ਗਈ 2,85,000 ਰੁਪਿਆ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਰੰਗ ਪੇਂਟ ਕਰਨੀ ਦੇਖ ਸਕਦੇ ਹੋ ਟਰੈਕਟਰ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਨੇ ਇਹ ਸੰਦ ਜੀ। ਅੱਗੇ ਵੀਰ ਫਿਰ ਅਰਜਨ ਅਲਟਰਾ 1 605 DI, 2009 model ਹੈ। ਡਿਮਾਂਡ ਹੈ ਵੀਰ ਰੱਖੀ ਹੈ 3,65,000 ਰੁਪਿਆ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ, ਸੈਂਟਰ ਗੇਅਰ ਦੇ ਵਿੱਚ ਹੈ। ਅਗਲੇ ਟਾਇਰ ਗੁੱਡੀਅਰ ਕੰਪਨੀ ਦੇ ਨੇ। ਅੱਗੇ ਵੀਰ ਲੈਫਟ ਵਾਲੀ ਟਰਾਲੀ ਹੈ ਜੀ, ਜਾਲ ਵਗੈਰਾ ਲੱਗਿਆ ਹੋਇਆ ਬੈੱਡ ਤੇ, 10 ਦੀ ਚਾਸੀ ਚ ਹੈ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ। ਜਿਹੜੀ ਡਿਮਾਂਡ ਆ ਵੀਰ ਵੱਲੋਂ 1,58,000 ਰੁਪਏ ਰੱਖੀ ਗਈ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 8289017643, ਵੀਰ ਦਾ ਕੰਟੈਕਟ ਨੰਬਰ ਹੈ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਜੀ ਟਰਾਲੀ ਦੀ। ਅੱਗੇ ਵੀਰ ਲੈਫਟ ਵਾਲੀ ਟਰਾਲੀ ਹੈ ਜੀ, 8 ਦੀ ਚਾਸੀ ਦੇ ਵਿੱਚ ਹੈ, ਵਿੱਚ ਗਾਡਰਾਂ ਵਾਲੀ ਹੈ, ਬੈੱਡ ਤੇ ਜਾਲੀ ਵਗੈਰਾ ਲੱਗੀ ਵੀ ਹੈ। ਡਿਮਾਂਡ ਹੈ ਜਿਹੜੀ ਉਹ ਟਰਾਲੀ ਦੀ ਹੈਗੀ 1,45,000 ਰੁਪਿਆ। ਮੌਕੇ ਤੇ ਟਰਾਲੀ 1,38,000 ਦੀ ਮਿਲ ਜੂਗੀ ਜੀ। ਬਰਨਾਲਾ ਏਰੀਆ ਵੀਰ ਦਾ। ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 9646848360, ਵੀਰ ਦਾ ਕੰਟੈਕਟ ਨੰਬਰ ਹੈ ਤੇ ਕੰਟੈਕਟ ਕਰਕੇ ਟਰਾਲੀ ਖਰੀਦ ਸਕਦੇ ਹੋ ਤੁਸੀਂ। ਅੱਗੇ ਵੀਰ 2017 ਮਾਡਲ ਸਵਰਾਜ 855, ਟਾਇਰ ਜਿਹੜੇ ਮਗਰਲੇ ਨੇ ਬਿਲਕੁਲ ਨਵੇਂ ਨੇ ਜੀ। ਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅਗਲੇ ਟਾਇਰ ਨੇ ਜਿਹੜੇ 750 16 ਦੇ ਨੇ, ਪਾਵਰ ਸਟੀਅਰਿੰਗ ਹੈ, ਅੱਡ ਤੇਲ ਵਾਲਾ ਜੀ। 2017 ਮਾਡਲ ਆ, ਡਿਮਾਂਡ ਹੈ ਜਿਹੜੀ 5,65,000 ਰੁਪਏ ਰੱਖੀ ਗਈ ਹੈ। PB 10 number ਹੈ। ਬਾਕੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਟਰੈਕਟਰ ਦੀ। ਏਰੀਆ ਜਿਹੜਾ ਵੀਰ ਦਾ ਬਰਨਾਲਾ, ਜਿਹੜਾ ਕੰਟੈਕਟ ਨੰਬਰ ਆ ਵੀਰ ਦਾ ਉਹ ਹੈਗਾ 8289017643, ਵੀਰ ਦਾ ਕੰਟੈਕਟ ਨੰਬਰ ਹੈ। ਬਾਕੀ ਆਪਣੇ ਨੰਬਰ ਤੇ ਵੀ ਸੰਪਰਕ ਕਰ ਸਕਦੇ ਹੋ 96468 43360 ਤੇ। ਇਹ ਨੰਬਰ ਤੇ ਕੰਟੈਕਟ ਕਰਕੇ ਕੋਈ ਵੀ ਖੇਤੀਬਾੜੀ ਦਾ ਸੰਦ ਖਰੀਦ ਵੇਚ ਸਕਦੇ ਹੋ ਬਰਨਾਲਾ ਟਰੈਕਟਰ ਮੰਡੀ ਤੇ। ਅੱਗੇ ਵੀਰ 1999 ਮਾਡਲ 275 DI, demand ਆ ਜਿਹੜੀ ਵੀਰ ਵੱਲੋਂ ਰੱਖੀ ਗਈ ਹੈ 1,75,000 ਰੁਪਈਆ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਵੀਡੀਓ ਨੂੰ ਚੱਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਕਿ ਹੋਰ ਬਰਨਾਲਾ ਟਰੈਕਟਰ ਮੰਡੀ ਹੈ ਜੀ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਜਲਦੀ ਜਲਦੀ ਨੂੰ। ਅੱਗੇ ਵੀਰ ਸਵਰਾਜ 735, 1995 ਮਾਡਲ ਹੈ। ਡਿਮਾਂਡ ਜਿਹੜੀ ਵੀਰ ਵੱਲੋਂ ਰੱਖੀ 1,45,000 ਰੁਪਏ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਹੈਗਾ 8289017643, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ DI 750 Sonalika, tyre ਵਗੈਰਾ ਬਿਲਕੁਲ ਨਵੇਂ ਨੇ ਜੀ, ਰੰਗ ਪੇਂਟ ਦਾ ਓਰੀਜਨਲ ਹੈ ਜੀ ਸਾਰਾ ਟਰੈਕਟਰ। 2006 ਮਾਡਲ ਹੈ, ਬਰਨਾਲਾ ਨੰਬਰ ਹੈ ਜੀ ਲੋਕਲ। ਰੰਗ ਪੇਂਟ ਦੀ ਕੁਆਲਿਟੀ ਦੇਖ ਸਕਦੇ ਹੋ ਟਰੈਕਟਰ ਦੀ, ਸਾਰਾ ਓਰੀਜਨਲ ਹੈ ਜੀ। 2006 ਮਾਡਲ ਹੈ, PB19 number ਆ। ਡਿਮਾਂਡ ਜਿਹੜੀ ਟਰੈਕਟਰ ਦੀ ਹੋਏਗੀ 3,15,000 ਰੁਪਿਆ, ਬਾਕੀ ਕੁਛ ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਚੈੱਕ ਕਰਕੇ ਟਰੈਕਟਰ ਲੈ ਸਕਦੇ ਹੋ ਜੀ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ 96468 43360। ਅਗਲੇ ਟਾਇਰ ਨੇ ਜਿਹੜੇ ਟਰੈਕਟਰ ਦੇ ਉਹ 750 16 ਦੇ ਨੇ, ਬੈਕ ਟਾਇਰ ਨੇ ਜਿਹੜੇ 14 9 28 ਦੇ ਨੇ ਸੀਏਟ ਦੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਖੇਤੀਬਾੜੀ ਦੇ ਸੰਦ ਖਰੀਦਣ ਵੇਚਣ ਲਈ ਆਪਣਾ ਨੰਬਰ ਤੇ ਕੰਟੈਕਟ ਕਰ ਸਕਦੇ ਹੋ, 96468 43360। ਧੰਨਵਾਦ ਵੀਰ।